ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਬੀਤੇ ਦਿਨੀ BalbirSinghMuchhal ਵੱਲੋਂ ਇੱਕ ਵੀਡੀਓ ਰਾਹੀਂ ਬ੍ਰਹਮਲੀਨ ਸੰਤ ਬਾਬਾ ਓਂਕਾਰ ਨਾਥ ਜੀ ਕਾਲਾ ਬਈਆਂ ਬਾਰੇ ਭੱਦੀ ਸ਼ਬਦਾਵਲੀ ਵਰਤੀ ਗਈ ਸੀ, ਜਿਸ ਨਾਲ ਸੰਤ ਬਾਬਾ ਓਂਕਾਰ ਨਾਥ ਜੀ ਨੂੰ ਮੰਨਣ ਵਾਲੀਆਂ ਸੰਗਤਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਸੀ। ਇਸ ਸੰਬੰਧੀ ਸੰਤ ਬਾਬਾ ਓਂਕਾਰ ਨਾਥ ਜੀ ਤਪਸਥਾਨ ਕਾਲਾ ਬਈਆਂ ਇਲਾਕੇ ਦੀਆਂ ਸਮੂਹ ਸੰਗਤਾਂ ਅਤੇ ਗ੍ਰਾਮ ਪੰਚਾਇਤ ਕਾਲਾ ਬਈਆਂ ਨੇ ਪ੍ਰੈਸ ਰਾਹੀਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਭੱਦੀ ਸ਼ਬਦਾਵਲੀ ਵਰਤਣ ਵਾਲੇ BalbirSinghMuchhal ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਅਸੀਂ ਸਾਰੀ ਸਮੂਹ ਗ੍ਰਾਮ ਪੰਚਾਇਤ ਕਾਲਾ ਬਾਈਆਂ ਅਤੇ ਨਗਰ ਨਿਵਾਸੀ ਪਿੰਡ ਕਾਲਾ ਬਾਈਆਂ ਵੱਲੋਂ ਡੇਰਾ ਬਾਬਾ ਓਂਕਾਰ ਨਾਥ ਜੀ ਤੇ ਮੀਟਿੰਗ ਕੀਤੀ ਗਈ, ਜਿਸ ਵਿੱਚ ਅਸੀਂ ਸਾਰਿਆਂ ਨੇ ਗੱਲਬਾਤ ਕੀਤੀ ਕਿ ਕੁਝ ਦਿਨ ਪਹਿਲਾਂ ਸਾਡੇ ਸੰਤ ਬਾਬਾ ਓਂਕਾਰ ਨਾਥ ਜੀ ਮਹਾਰਾਜ ਜੀ ਦੇ ਸ਼ਾਨ ਦੇ ਖਿਲਾਫ ਇੱਕ BalbirSinghMuchhal ਨੇ ਭੱਦੀ ਸ਼ਬਦਾਵਲੀ ਵਰਤੀ ਹੈ, ਜਿਸ ਦਾ ਰੋਸ ਸਾਡੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਦੇ ਵਿੱਚ ਹੈ। ਇਸ ਸੰਬੰਧੀ ਅਸੀਂ ਮੀਟਿੰਗ ਕੀਤੀ ਹੈ ਕਿ ਜੋ ਵੀ BalbirSinghMuchhal ਨੇ ਗਲਤ ਸ਼ਬਦਾਵਲੀ ਵਰਤੀ ਹੈ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਸੰਬੰਧੀ ਅਸੀਂ ਸਵੇਰੇ ਐਸਐਸਪੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਤੇ ਸਾਡੀ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਹੈ ਕਿ ਇਸ ਬੰਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਸਾਡੇ ਪਿੰਡ 'ਚ ਮੁੜ ਕੇ ਕੋਈ ਸ਼ਰਾਰਤੀ ਅਨਸਰ ਇਸ ਤਰ੍ਹਾਂ ਮਾਹੌਲ ਨਾ ਵਿਗਾੜ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇਕਰ ਪ੍ਰਸ਼ਾਸਨ ਨੇ ਮੁੱਛਲ ਖਿਲਾਫ ਪਰਚਾ ਦਰਜ ਨਾ ਕੀਤਾ ਤਾਂ ਸੰਗਤਾਂ ਸੜਕਾਂ ਤੇ ਉਤਰਨ ਲਈ ਮਜਬੂਰ ਹੋਣਗੀਆਂ। ਸਮੂਹ ਪ੍ਰਬੰਧਕ ਕਮੇਟੀ ਨੇ ਸਖਤ ਸ਼ਬਦਾਂ ਵਿੱਚ ਤਾੜਨਾ ਕਰਦੇ ਹੋਏ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਤਪ ਅਸਥਾਨ ਦਾ ਮਾਹੌਲ ਖਰਾਬ ਕਰਨ ਨਹੀਂ ਦੇਵਾਂਗੇ।
ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਪਿੰਡ ਕਾਲਾ ਬਾਈਆਂ, ਜ਼ਿਲ੍ਹਾ ਜਲੰਧਰ, ਤਪ ਸਥਾਨ ਸੰਤ ਬਾਬਾ ਓਂਕਾਰ ਨਾਥ ਜੀ, ਜਿਨ੍ਹਾਂ ਦੇ ਤਪ ਸਥਾਨ ਤੇ ਇੱਕ ਇਨਸਾਨ ਸ਼ਰਾਰਤੀ ਅਨਸਰ ਇੱਥੇ ਸੰਤ ਬਾਬਾ ਓਂਕਾਰ ਨਾਥ ਜੀ ਦੇ ਖਿਲਾਫ ਬਹੁਤ ਸ਼ਬਦਾਵਲੀ ਗਲਤ ਬੋਲੀ ਆ। ਅਸੀਂ ਬਹੁਤ ਸਾਰੀ ਸੰਗਤਾਂ ਦੇ ਅਤੇ ਨਗਰ ਨਿਵਾਸੀਆਂ ਦੇ ਅਤੇ ਪਿੰਡ ਦੀ ਗ੍ਰਾਮ ਪੰਚਾਇਤ ਦੇ ਸਾਰੇ ਹੀ ਬਹੁਤ ਰੋਸ ਕਰਦੇ ਆ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਵੀ ਭਾਈ, ਜੇ ਇਸ ਬੰਦੇ ਨੇ, BalbirSinghMuchhal, ਜੋ ਸਾਡੇ ਤਪ ਸਥਾਨ ਤੇ ਆ ਕੇ ਪਿੰਡ ਦਾ ਅਤੇ ਇਹ ਡੇਰੇ ਦਾ ਤਪ ਸਥਾਨ ਦਾ ਨੁਕਸਾਨ ਕਰਦਾ, ਇੱਥੇ ਮਾਹੌਲ ਖਰਾਬ ਕਰਨ ਨੂੰ ਕਈ ਗੇੜੇ ਲਾ ਚੁੱਕਾ ਆ। ਅਸੀਂ ਇਹ ਪ੍ਰਸ਼ਾਸਨ ਨੂੰ, ਗ੍ਰਾਮ ਪੰਚਾਇਤ ਪਿੰਡ ਕਾਲਾ ਬਾਈਆਂ ਦੇ ਸਮੂਹ ਨਗਰ ਨਿਵਾਸੀਆਂ ਨੂੰ ਬਹੁਤ ਭਾਰੀ ਰੋਸ ਆ। ਅਸੀਂ ਇਹਨਾਂ ਦੀ ਬਹੁਤ ਨਿੰਦਕ ਇਹਦੇ ਕਰਦੇ ਆ ਭਾਈ, ਇਹਨੇ ਇਸ ਬੰਦੇ ਨੇ ਬਾਬਾ ਜੀ ਬਾਰੇ ਬਹੁਤ ਗਲਤ ਸ਼ਬਦਾਵਲੀ ਬੋਲੀ ਆ। BalbirSinghMuchhal, ਉਹਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਇਹ ਸਾਰੇ ਨਗਰ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਅਸੀਂ ਅਪੀਲ ਕਰਦੇ ਆ ਭਾਈ, ਇਹ ਤੋਂ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕਰਕੇ ਤੇ ਪਰਚਾ ਕੀਤਾ ਜਾਵੇ। ਇਹਦੇ ਜੋ ਵੀ ਇਹਨੇ ਸ਼ਬਦਾਵਲੀ ਬੋਲੀ ਆ ਮਹਾਂਪੁਰਸ਼ਾਂ ਵਾਸਤੇ, ਤਪਸਥਾਨ ਸੰਤ ਬਾਬਾ ਓਂਕਾਰਨਾਥ ਜੀ ਬਾਰੇ, ਅਸੀਂ ਉਹ ਅਪੀਲ ਕਰਦੇ ਹਾਂ ਫਿਰ ਸੰਗਤਾਂ ਦੇ ਸਹਿਯੋਗ ਦੇ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ, ਨਗਰ ਨਿਵਾਸੀਆਂ ਦੇ ਨਾਲ ਅਸੀਂ ਫਿਰ ਖੰਡਨ ਕਰਦੇ ਹਾਂ ਇਹ BalbirSinghMuchhal ਸ਼ਰਾਰਤੀ ਅਨਸਰ ਦਾ, ਜਿਹੜਾ ਇੱਥੇ ਇਲਾਕੇ ਦੇ 10-12 ਲੱਖ ਸੰਗਤਾਂ ਆ, ਬਾਬਾ ਜੀ ਦੇ ਸ਼ਰਧਾਲੂ ਆ, ਦੇਸ਼ਾਂ ਵਿਦੇਸ਼ਾਂ ਦੇ ਬੈਠੇ ਆ, ਉਹ ਬਹੁਤ ਭਾਰੀ ਰੋਸ ਕਰਦੇ ਆ। ਉਹ ਬਾਹਰੋਂ ਕਈ ਸੰਗਤ ਸਾਡੀ ਉਤਾਵਲੀ ਹੋਈ ਵੀ ਅਸੀਂ ਜੇ ਤੁਸੀਂ ਨਹੀਂ ਕਰਨਾ, ਫਲੈਟ ਲੈ ਕੇ ਆਉਣ ਨੂੰ ਤਿਆਰ ਆ। ਅਸੀਂ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ, BalbirSinghMuchhal ਜੋ ਵੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ਼ਨਗੜ੍ਹ ਤੋਂ ਸੁਰਜੀਤ ਪਾਲ ਦੀ ਰਿਪੋਰਟ, Punjabi Jagran.